ਇੱਕ ਇਦਾਂ ਦਾ ਉਤਸਵ ਆ ਕਿ ਜਿਹਦੇ ਵਿੱਚ ਤੁਸੀਂ ਆਪਣੇ ਕੋਈ ਵੀ ਯੂਜ਼ਲੈਸ ਥਿੰਗਸ, ਜਿਹਨੂੰ ਤੁਸੀਂ ਆਪਣੇ ਘਰ 'ਚ ਕਿਸੇ ਗਠੜੀ 'ਚ ਬੰਨ੍ਹ ਕੇ ਜਾਂ ਕਿਸੇ ਪੇਟੀ ਜਾਂ ਅਲਮਾਰੀ 'ਚ ਰੱਖਿਆ ਹੋਇਆ, ਉਹ ਤੁਸੀਂ ਸਾਨੂੰ ਦਾਨ ਕਰੋ, ਉਹ ਅਸੀਂ ਸਹੀ ਲੋੜਵੰਦ ਤੱਕ ਪਹੁੰਚਾਵਾਂਗੇ। ਅਸੀਂ ਇੱਕ ਟੋਲ ਫ੍ਰੀ ਨੰਬਰ ਜਾਰੀ ਕਰਦੇ ਹਾਂ, ਤੁਸੀਂ ਉਹ ਤੇ WhatsApp message ਕਰੋ ਜਾਂ ਕਾਲ ਕਰੋ, ਤੁਹਾਨੂੰ ਉਸ ਪੂਰੇ ਸ਼ਹਿਰ ਦੇ ਅੱਸੀ ਕਲੈਕਸ਼ਨ ਸੈਂਟਰਾਂ ਦੀਆਂ ਲਿਸਟ ਆ ਜਾਊਗੀ। ਤੁਹਾਡੇ ਕੋਲ ਜਿਹੜਾ ਵੀ ਤੁਹਾਡੇ ਘਰ ਤੋਂ ਨੇੜੇ ਕਲੈਕਸ਼ਨ ਸੈਂਟਰ ਪੈਂਦਾ, ਤੁਸੀਂ ਆਪਣਾ ਸਮਾਨ ਉਸ ਕਲੈਕਸ਼ਨ ਸੈਂਟਰ ਤੇ ਦੇ ਸਕਦੇ ਹੋ।
ਮਨ ਦੇ ਵਿੱਚ ਖਿਆਲ ਕਿਵੇਂ ਆਇਆ ਕਿ ਇਸ ਤਰੀਕੇ ਦੇ ਨਾਲ ਲੋਕਾਂ ਦੇ ਘਰ ਦੇ ਵਿੱਚ ਜਿਹੜਾ ਯੂਜ਼ਲੈਸ ਸਮਾਨ ਹੈ, ਉਸ ਨੂੰ ਕਲੈਕਟ ਕਰਕੇ ਜ਼ਰੂਰਤਮੰਦਾਂ ਦੇ ਵਿੱਚ ਜਿਹੜਾ ਡਿਸਟ੍ਰੀਬਿਊਟ ਕੀਤਾ ਜਾਵੇ?
ਸਰ, ਐਕਚੁਅਲੀ ਇਹਦੀ ਸ਼ੁਰੂਆਤ ਤਾਂ ਹੋਈ ਸੀਗੀ ਦੋ ਹਜ਼ਾਰ ਚੌਦਾਂ ਦੇ ਵਿੱਚ, ਜਦੋਂ ਉਤਰਾਂਚਲ ਦੇ ਵਿੱਚ ਬਹੁਤ ਭਿਅੰਕਰ ਫਲੱਡਸ ਆਏ ਸੀਗੇ। ਉਦੋਂ ਥੋੜਾ ਜਿਹਾ ਮਤਲਬ ਜਿਸ ਤਰ੍ਹਾਂ ਦਿਲ ਬੰਦੇ ਦਾ ਹਿਲਦਾ ਦੇਖ ਕੇ ਸਾਰੀਆਂ ਚੀਜ਼ਾਂ, ਤੇ ਲੋਕਾਂ ਨੇ ਵੀ ਸਾਨੂੰ ਕਿਹਾ ਕਿ ਜੀ ਮਤਲਬ ਤੁਸੀਂ ਮਟੀਰੀਅਲ ਅਸੀਂ ਦੇਣਾ ਚਾਹੁੰਦੇ ਆ, ਕਰਨਾ ਚਾਹੁੰਦੇ ਆ।
ਐਕਚੁਅਲੀ ਅਸੀਂ ਇਹ ਚਾਰ ਸਾਲ ਤੋਂ ਸੈਲੀਬ੍ਰੇਟ ਕਰ ਰਹੇ ਹਾਂ।
डांडिया डांस और साथ में एक भी पंजाब एग्रीकल्चर यूनिवर्सिटी स्कूल से जो म्यूज़िक के टीचर हैं पवन जी।
ਐਨੂਅਲੀ ਓਵਰ City Needs ਦਾਨ ਉਤਸਵ ਦਾ ਚਾਰ ਸਾਲ ਤੋਂ ਹੈਗਾ ਤੇ ਇਸ ਵਾਰੀ ਵੀ ਅਸੀਂ ਜਿੰਨੇ ਵੀ ਸਮਾਨ, ਯੂਜ਼ਡ ਆਈਟਮ ਹੋ ਗਈ, ਕੱਪੜੇ ਹੋ ਗਏ ਜਾਂ ਇਲੈਕਟ੍ਰੋਨਿਕ ਹੋ ਗਏ, ਬੁੱਕਸ ਹੋ ਗਈਆਂ, ਮੈਡੀਸਿਨਸ ਹੋ ਗਈਆਂ, ਜ਼ਿਆਦਾਤਰ ਇਸ ਵਾਰ ਅਸੀਂ ਫਲੱਡ ਵਾਲਾ ਵੀ ਇੰਕਲੂਡ ਕੀਤਾ, ਜਿਵੇਂ ਸੀਮੈਂਟ ਵਗੈਰਾ ਹੋ ਗਿਆ, ਕੰਸਟਰਕਸ਼ਨ ਦਾ ਮਟੀਰੀਅਲ ਹੋ ਗਿਆ, ਵਿੰਟਰ ਦਾ ਸਮਾਨ ਜਿਹੜਾ ਫਲੱਡ ਏਰੀਆ 'ਤੇ ਪਹੁੰਚਾ ਸਕਦੇ ਹਾਂ ਜਾਂ ਬਾਕੀ ਲੋੜਵੰਦ ਐਨ ਜੀ ਓ ਨੂੰ ਦੇ ਸਕਦੇ ਹਾਂ।
और उसके बाद इंटरेक्टिव डांस होगा, भंगड़ा वो बाद में। लास्ट में जितने स्टूडेंट्स ऊपर बैठे हुए हैं तो प्लीज़ उनसे रिक्वेस्ट है कि वो नीचे आ जाएं।
ਇਸ ਵਾਰ ਥੋੜ੍ਹਾ ਡਿਫਰੈਂਟ ਇਹ ਸੀਗਾ।
City Needs ਤੇ ਨਗਰ ਨਿਗਮ ਦੇ ਵੱਲੋਂ ਦਾਨ ਉਤਸਵ ਜਿਹੜਾ ਉਹ ਮਨਾਇਆ ਜਾ ਰਿਹਾ। ਸੋ ਕੀ ਹੈ ਦਾਨ ਉਤਸਵ, ਗੱਲਬਾਤ ਵੀ ਕਰਾਂਗੇ। ਪਹਿਲਾਂ ਤੁਹਾਨੂੰ ਬੋਰਡ ਦਿਖਾ ਦਿੰਦੇ ਹਾਂ, City Needs ਦਾਨ ਉਤਸਵ ਤੇ ਜੋ ਕਿ ਆਰਗੇਨਾਈਜ਼ ਕੀਤਾ ਗਿਆ City Needs ਦੇ ਵੱਲੋਂ ਤੇ powered by Act Humane N G O। ਤੇ ਕੀ ਹੈ ਇਹ ਦਾਨ ਉਤਸਵ, ਗੱਲਬਾਤ ਕਰਦੇ ਹਾਂ। ਸਾਡੇ ਨਾਲ ਨਗਰ ਨਿਗਮ ਦੇ ਅਸਿਸਟੈਂਟ ਕਮਿਸ਼ਨਰ ਜਸਦੇਵ ਸਿੰਘ ਸੇਖੋਂ ਜੀ ਮੌਜੂਦ ਨੇ। ਸੇਖੋਂ ਸਾਹਿਬ, City Needs ਦੇ ਵੱਲੋਂ ਜਿਹੜਾ ਇਹ ਦਾਨ ਉਤਸਵ ਆਰਗੇਨਾਈਜ਼ ਕੀਤਾ ਗਿਆ, ਕੀ ਹੈ ਕੀ ਇਹ ਦਾਨ ਉਤਸਵ?
ਸਭ ਤੋਂ ਪਹਿਲਾਂ ਲੁਧਿਆਣਾ ਵਾਸੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦਾਨ ਉਤਸਵ ਇੱਕ ਇਦਾਂ ਦਾ ਉਤਸਵ ਆ ਕਿ ਜਿਹਦੇ ਵਿੱਚ ਤੁਸੀਂ ਆਪਣੇ ਕੋਈ ਵੀ ਯੂਜ਼ਲੈਸ ਥਿੰਗਸ, ਜਿਹਨੂੰ ਤੁਸੀਂ ਆਪਣੇ ਘਰ 'ਚ ਕਿਸੇ ਗਠੜੀ 'ਚ ਬੰਨ੍ਹ ਕੇ ਜਾਂ ਕਿਸੇ ਪੇਟੀ ਜਾਂ ਅਲਮਾਰੀ 'ਚ ਰੱਖਿਆ ਹੋਇਆ, ਉਹ ਤੁਸੀਂ ਸਾਨੂੰ ਦਾਨ ਕਰੋ, ਉਹ ਅਸੀਂ ਸਹੀ ਲੋੜਵੰਦ ਤੱਕ ਪਹੁੰਚਾਵਾਂਗੇ। ਇਹ ਸਾਡੇ ਮਾਣਯੋਗ ਮੇਰੇ ਵੱਡੇ ਵੀਰ ਮਨੀਤ ਦੀਵਾਨ ਜੀ, ਜਿਹੜੇ City Needs ਦੇ ਹੈੱਡ ਨੇ, ਉਹਨਾਂ ਵੱਲੋਂ ਤੇ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਮਿਲ ਕੇ ਚਾਰ ਸਾਲ ਪਹਿਲਾਂ ਉਪਰਾਲਾ ਸ਼ੁਰੂ ਕੀਤਾ ਗਿਆ ਸੀ। ਐਤਕੀ ਸਾਡਾ ਇਹ ਚੌਥਾ ਦਾਨ ਉਤਸਵ ਆ ਤੇ ਅਸੀਂ ਉਮੀਦ ਬਹੁਤ ਧੰਨਵਾਦੀ ਹਾਂ ਲੁਧਿਆਣਾ ਵਾਸੀਆਂ ਦੇ ਕਿ ਜਿਨ੍ਹਾਂ ਨੇ ਲਗਾਤਾਰ ਚਾਰ ਸਾਲ ਸਾਨੂੰ ਐਡਾ ਖੁੱਲ੍ਹ ਕੇ ਸਹਿਯੋਗ ਦਿੱਤਾ ਵਾ ਤੇ ਇੰਨਾ ਖੁੱਲ੍ਹ ਕੇ ਦਾਨ ਦਿੱਤਾ। ਜਿੱਦਾਂ ਸਾਡੇ ਦਾਨ ਉਤਸਵ ਦੀ ਟੈਗਲਾਈਨ ਆ ਕਿ ਤੁਹਾਡਾ ਕੀਤਾ ਦਾਨ ਕਿਸੇ ਦੇ ਚਿਹਰੇ ਦੀ ਮੁਸਕਾਨ। ਹੁਣ ਮੈਂ ਮੇਰੀ ਕੋਈ ਸ਼ਰਟ ਪੁਰਾਣੀ ਹੋ ਗਈ ਜਿਹੜੀ ਮੈਂ ਨਹੀਂ ਪਾਉਂਦਾ, ਲੇਕਿਨ ਇੱਕ ਗਰੀਬ ਬੰਦਾ ਜਿਹੜਾ ਉਹਨੂੰ ਅਫੋਰਡ ਨਹੀਂ ਕਰ ਸਕਦਾ, ਜਦੋਂ ਉਹ ਮੈਂ ਦਾਨ ਕਰਦਾ ਤੇ ਉਹ ਸ਼ਰਟ ਉਸ ਬੰਦੇ ਤੱਕ ਪਹੁੰਚਦੀ ਆ, ਤਾਂ ਜਿਹੜੀ ਉਹਦੇ ਚਿਹਰੇ ਦੀ ਮੁਸਕਾਨ ਆ, ਜਿਹੜੀਆਂ ਉਹ ਦੁਆਵਾਂ ਦਿੰਦਾ, ਉਹ ਪ੍ਰਾਈਜ਼ਲੈਸ ਥਿੰਗਸ ਹੁੰਦੀਆਂ ਨੇ। ਸਾਡਾ ਮੇਨ ਮੋਟਿਵ ਇਹੀ ਆ ਕਿ ਤੁਹਾਡਾ ਫਾਲਤੂ ਦਾ ਸਮਾਨ ਕਿਸੇ ਲੋੜਵੰਦ ਤੱਕ ਪਹੁੰਚਾਈਏ ਤਾਂ ਕਿ ਉਹ ਉਸ ਚੀਜ਼ ਦੀ ਖੁਸ਼ੀ ਮਨਾ ਸਕੇ। ਇਹੀ ਦਾਨ ਉਤਸਵ ਦਾ ਮੋਟਿਵ ਹੈ।
ਸੇਖੋਂ ਸਾਹਿਬ, ਸ਼ੁਰੂਆਤ ਕਿਵੇਂ ਹੁੰਦੀ ਹੈ? ਜੇ ਗੱਲ ਕਰੀਏ ਆਪਾਂ, ਲੋਕ ਜਿਹੜੇ ਸਮਾਨ ਦੇਣਾ ਚਾਹੁੰਦੇ ਨੇ ਉਹ ਕਿਵੇਂ ਜਿਹੜਾ ਆਪਣਾ ਸਮਾਨ, ਜਿਹੜਾ ਯੂਜ਼ਲੈਸ ਥਿੰਗਸ ਨੇ, ਉਹ ਕਿਵੇਂ ਦਿੰਦੇ ਨੇ?
ਅਸੀਂ ਹਰ ਸਾਲ ਦੋ ਅਕਤੂਬਰ ਨੂੰ ਇਹ ਸ਼ੁਰੂ ਕਰਦੇ ਹਾਂ। ਐਤਕੀ ਸਾਡੇ ਲੁਧਿਆਣੇ ਦੇ ਵਿੱਚ ਅੱਸੀ ਕਲੈਕਸ਼ਨ ਸੈਂਟਰ ਬਣੇ ਹੋਏ ਸੀਗੇ। ਅਸੀਂ ਇੱਕ ਟੋਲ ਫ੍ਰੀ ਨੰਬਰ ਜਾਰੀ ਕਰਦੇ ਹਾਂ, ਤੁਸੀਂ ਉਹ ਤੇ WhatsApp message ਕਰੋ ਜਾਂ ਕਾਲ ਕਰੋ, ਤੁਹਾਨੂੰ ਉਸ ਪੂਰੇ ਸ਼ਹਿਰ ਦੇ ਅੱਸੀ ਕਲੈਕਸ਼ਨ ਸੈਂਟਰਾਂ ਦੀਆਂ ਲਿਸਟ ਆ ਜਾਊਗੀ। ਤੁਹਾਡੇ ਕੋਲ ਜਿਹੜਾ ਵੀ ਤੁਹਾਡੇ ਘਰ ਤੋਂ ਨੇੜੇ ਕਲੈਕਸ਼ਨ ਸੈਂਟਰ ਪੈਂਦਾ, ਤੁਸੀਂ ਆਪਣਾ ਸਮਾਨ ਉਸ ਕਲੈਕਸ਼ਨ ਸੈਂਟਰ ਤੇ ਦੇ ਸਕਦੇ ਹੋ। ਉੱਥੋਂ ਸਾਡੇ ਵਲੰਟੀਅਰ ਪਿਕ ਕਰਕੇ ਫਿਰ ਉਹ ਸੈਂਟਰ ਪਲੇਸ ਤੇ ਲਿਆਂਦੇ ਆ। ਇੱਥੇ ਫਿਰ ਉਹਨੂੰ ਬਾਈਫਰਕੇਟ ਕੀਤਾ ਜਾਂਦਾ, ਲੇਡੀਜ਼ ਜੈਂਟਸ ਦੇ ਕੱਪੜੇ ਅੱਡ, ਬੱਚਿਆਂ ਦੇ ਅੱਡ, ਖਿਡੌਣੇ ਅੱਡ, ਸਾਰਾ ਕੁਝ ਅੱਡ ਅੱਡ ਕੀਤਾ ਜਾਂਦਾ। ਤੇ ਫਿਰ ਜਿੱਦਾਂ ਹੁਣ ਅੱਜ ਸਾਡਾ ਡਿਸਟ੍ਰੀਬਿਊਸ਼ਨ ਡੇ ਆ, ਅੱਜ ਤੋਂ ਅਸੀਂ ਇਹਦੀ ਡਿਸਟ੍ਰੀਬਿਊਸ਼ਨ ਸ਼ੁਰੂ ਕਰ ਦਿਆਂਗੇ, ਲੋੜਵੰਦ ਬੰਦਿਆਂ ਤੱਕ ਸਮਾਨ ਪਹੁੰਚਾਉਣ ਲੱਗ ਜਾਂਗੇ।
ਤੇ ਸਰ, ਅੱਜ ਇੰਡੋਰ ਸਟੇਡੀਅਮ ਦੇ ਵਿੱਚ ਵੀ ਪ੍ਰੋਗਰਾਮ ਕਰਵਾਇਆ ਜਾ ਰਿਹਾ, ਮੈਂ ਦੇਖ ਰਿਹਾ ਸਕੂਲ ਦੇ ਬੱਚੇ ਵੀ ਕਾਫੀ ਇਸ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ। ਕੀ ਪ੍ਰੋਗਰਾਮ ਇੱਥੇ ਕੀਤਾ ਜਾ ਰਿਹਾ?
ਅੱਜ ਇਹ ਸਾਡਾ ਡਿਸਟ੍ਰੀਬਿਊਸ਼ਨ ਡੇ ਆ। ਹੁਣ ਸਕੂਲ, ਕਈ ਸਕੂਲਾਂ ਦੇ ਵਿੱਚ ਕਲੈਕਸ਼ਨ ਸੈਂਟਰ ਬਣੇ ਸੀਗੇ, ਉਹ ਬੱਚਿਆਂ ਨੇ ਬਹੁਤ ਸਮਾਨ ਦਿੱਤਾ। ਹੁਣ ਅੱਜ ਉਹ ਇੱਥੇ ਆ ਕੇ ਦੇਖ ਰਹੇ ਨੇ ਤਾਂ ਬੜੇ ਖੁਸ਼ ਹੋ ਰਹੇ ਨੇ ਵੀ ਉਹਨਾਂ ਦਾ ਦਿਮਾਗ, ਜਿਹੜਾ ਸਮਾਨ ਉਹਨਾਂ ਨੇ ਦਾਨ ਕੀਤਾ, ਉਹ ਕਿਵੇਂ ਸਹੀ ਤਰੀਕੇ ਨਾਲ ਚਿਣਿਆ ਗਿਆ ਵਾ, ਰੱਖਿਆ ਗਿਆ ਵਾ, ਤੇ ਉਹਨਾਂ ਨੂੰ ਹੁਣ ਸਮਝ ਆ ਰਹੀ ਹੈ ਵੀ ਇਹ ਕਿਵੇਂ ਅੱਗੇ ਇੱਥੋਂ ਡੋਨੇਟ ਹੋਣਾ, ਸਹੀ ਲੋਕਾਂ ਤੱਕ ਪਹੁੰਚਣਾ। ਉਹ ਇਸ ਕਰਕੇ ਬੱਚੇ ਬੜੇ ਖੁਸ਼ ਨੇ। ਤੇ ਜਿਹੜੇ ਜਿਹੜੇ ਬੱਚਾ ਐਨ ਜੀ ਓਜ਼ ਨੇ ਸਾਡਾ ਸਹਿਯੋਗ ਕੀਤਾ, ਸਕੂਲਾਂ ਨੇ ਸਾਡਾ ਸਹਿਯੋਗ ਕੀਤਾ, ਉਹਨਾਂ ਨੂੰ ਇੱਥੇ ਮਾਨਯੋਗ ਮੇਅਰ ਸਾਹਿਬ ਤੇ ਕਮਿਸ਼ਨਰ ਸਾਹਿਬ ਵੱਲੋਂ, ਮਿਊਨਿਸਪਲ ਕਾਰਪੋਰੇਸ਼ਨ ਔਰ City Needs ਵੱਲੋਂ ਆਨਰ ਕੀਤਾ ਜਾਊਗਾ।
ਤੇ ਸਰ, ਲੋਕ ਇਸ ਉਪਰਾਲੇ ਨੂੰ ਕਿਵੇਂ ਦੇਖ ਰਹੇ ਨੇ, ਇਸ ਦੀ ਪ੍ਰਸ਼ੰਸਾ ਕਿਵੇਂ ਕਰ ਰਹੇ ਨੇ?
ਦੇਖੋ, ਪਿਛਲੇ ਚਾਰ ਸਾਲ ਤੋਂ ਤੁਸੀਂ ਸਾਡਾ ਸਾਥ ਦੇ ਰਹੇ ਹੋ, ਲੁਧਿਆਣਾ ਵਾਸੀ ਸਾਡਾ ਸਾਥ ਦੇ ਰਹੇ ਨੇ। ਇਹ ਤੁਸੀਂ ਲੋਕਾਂ ਤੋਂ ਜ਼ਿਆਦਾ ਬੈਟਰ ਪੁੱਛ ਸਕਦੇ ਹੋ ਕਿ ਲੋਕ ਇਸ ਚੀਜ਼ ਨੂੰ ਕਿੱਦਾਂ ਲੈ ਰਹੇ ਨੇ।
ਸੋ City Needs ਤੋਂ ਮਨੀਤ ਦੀਵਾਨ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਆ। ਸਰ, ਮਨ ਦੇ ਵਿੱਚ ਖਿਆਲ ਕਿਵੇਂ ਆਇਆ ਕਿ ਇਸ ਤਰੀਕੇ ਦੇ ਨਾਲ ਲੋਕਾਂ ਦੇ ਘਰ ਦੇ ਵਿੱਚ ਜਿਹੜਾ ਯੂਜ਼ਲੈਸ ਸਮਾਨ ਹੈ ਉਸ ਨੂੰ ਕਲੈਕਟ ਕਰਕੇ ਜ਼ਰੂਰਤਮੰਦਾਂ ਦੇ ਵਿੱਚ ਜਿਹੜਾ ਡਿਸਟ੍ਰੀਬਿਊਟ ਕੀਤਾ ਜਾਵੇ?
ਸਰ, ਐਕਚੁਅਲੀ ਇਹਦੀ ਸ਼ੁਰੂਆਤ ਤਾਂ ਹੋਈ ਸੀਗੀ ਦੋ ਹਜ਼ਾਰ ਚੌਦਾਂ ਦੇ ਵਿੱਚ, ਜਦੋਂ ਉਤਰਾਂਚਲ ਦੇ ਵਿੱਚ ਬਹੁਤ ਭਿਅੰਕਰ ਫਲੱਡਸ ਆਏ ਸੀਗੇ। ਉਦੋਂ ਥੋੜ੍ਹਾ ਜਿਹਾ ਮਤਲਬ ਜਿਸ ਤਰ੍ਹਾਂ ਦਿਲ ਬੰਦੇ ਦਾ ਹਿਲਦਾ ਦੇਖ ਕੇ ਸਾਰੀਆਂ ਚੀਜ਼ਾਂ, ਤੇ ਲੋਕਾਂ ਨੇ ਵੀ ਸਾਨੂੰ ਕਿਹਾ ਕਿ ਜੀ ਮਤਲਬ ਤੁਸੀਂ ਮਟੀਰੀਅਲ ਅਸੀਂ ਦੇਣਾ ਚਾਹੁੰਦੇ ਹਾਂ, ਕਰਨਾ ਚਾਹੁੰਦੇ ਹਾਂ। ਲੇਕਿਨ ਉਦੋਂ ਮਟੀਰੀਅਲ ਇੰਨਾ ਜ਼ਿਆਦਾ ਆ ਗਿਆ, ਸਾਨੂੰ ਇਹ ਨਾ ਸਮਝ ਲੱਗੇ ਵੀ ਇੰਨੇ ਮਟੀਰੀਅਲ ਦਾ ਅਸੀਂ ਕਰੀਏ ਕੀ। ਉੱਥੋਂ ਸਾਨੂੰ ਸਮਝ ਆਇਆ ਵੀ ਸੰਸਥਾਵਾਂ ਤਾਂ ਬਹੁਤ ਹੈਗੀਆਂ, ਦੇਣ ਵਾਲੇ ਲੋਕ ਵੀ ਬਹੁਤ ਹੈਗੇ ਆ, ਲੇਕਿਨ ਇੱਕ ਐਸਾ ਸਿਸਟਮ, ਇੱਕ ਪਲੇਟਫਾਰਮ ਕ੍ਰੀਏਟ ਕਰਨਾ ਪਏਗਾ ਜਿਹਦੇ ਵਿੱਚ ਸਹੀ ਚੀਜ਼ਾਂ ਸਹੀ ਬੰਦਿਆਂ ਤੱਕ ਪਹੁੰਚਦੀਆਂ ਹੋ ਸਕਣ। ਉੱਥੋਂ City Needs ਦਾ ਆਈਡੀਆ ਪੈਦਾ ਹੋਇਆ ਔਰ ਦੋ ਹਜ਼ਾਰ ਵੀਹ ਦੇ ਵਿੱਚ ਫਿਰ ਜਦੋਂ ਕੋਵਿਡ ਆਇਆ, ਉਦੋਂ ਅਸੀਂ ਇਹਨੂੰ ਇੰਪਲੀਮੈਂਟ ਕੀਤਾ, ਐਗਜ਼ੀਕਿਊਟ ਕੀਤਾ। ਉਦੋਂ ਤੋਂ ਹਰ ਸਾਲ ਅਸੀਂ ਦੋ ਤੋਂ ਲੈ ਕੇ ਅੱਠ ਅਕਤੂਬਰ ਤੱਕ ਦਾਨ ਉਤਸਵ ਸੈਲੀਬ੍ਰੇਟ ਕਰਦੇ ਆ, ਮਿਊਨਿਸਪਲ ਕਾਰਪੋਰੇਸ਼ਨ ਨਾਲ ਮਿਲ ਕੇ, ਹਰਲੀਨ ਕੌਰ ਜੀ ਸਾਡੇ Act Humane ਦੇ ਨਾਲ ਮਿਲ ਕੇ, ਔਰ ਇਹ ਸਾਰੇ ਸਕੂਲਸ ਔਰ ਕਾਲਜਸ ਨੂੰ ਨਾਲ ਜੋੜ ਕੇ ਅਸੀਂ ਘਰਾਂ ਦੇ ਵਿੱਚੋਂ ਪੁਰਾਣਾ ਸਮਾਨ ਜਿਹੜਾ ਯੂਜ਼ ਹੁੰਦਾ ਹੈ ਬਟ ਯੂਜ਼ੇਬਲ ਗੁੱਡ ਕੰਡੀਸ਼ਨ ਦਾ ਸਮਾਨ ਹੈ, ਉਹਨੂੰ ਅਸੀਂ ਇਕੱਠਾ ਕਰਦੇ ਹਾਂ, ਸੈਗਰੀਗੇਟ ਕਰਦੇ ਹਾਂ ਔਰ ਫਿਰ ਰਿਸਪੈਕਟਿਵ ਐਨਜੀਓਜ਼ ਤੱਕ ਉਹਨਾਂ ਨੂੰ ਪਹੁੰਚਦਾ ਕਰਦੇ ਹਾਂ।
ਸੋ ਸਰ, ਕਿੰਨੀ ਖੁਸ਼ੀ ਕਿੰਨੀ ਹੁੰਦੀ ਹੈ ਤੁਹਾਨੂੰ ਇਹ ਦੇਖ ਕੇ ਜਦੋਂ ਜ਼ਰੂਰਤਮੰਦ ਲੋਕਾਂ ਦੇ ਵਿੱਚ ਇਹ ਸਮਾਨ ਜਦੋਂ ਡਿਸਟ੍ਰੀਬਿਊਟ ਹੁੰਦਾ, ਉਹਨਾਂ ਦੇ ਚਿਹਰੇ ਦੇ ਉੱਤੇ ਖੁਸ਼ੀ ਦੇਖ ਕੇ ਤੁਹਾਨੂੰ ਕਿੰਨੀ ਖੁਸ਼ੀ ਹੁੰਦੀ ਹੈ?
ਦੇਖੋ, ਉਹ ਖੁਸ਼ੀ ਐਕਚੁਅਲੀ ਮਹਿਸੂਸ ਕਰਨ ਲਈ ਤੁਹਾਨੂੰ ਮੇਰੇ ਨਾਲ ਚੱਲਣਾ ਪਏਗਾ। ਮੈਂ ਜ਼ਬਾਨੀ ਉਹਨੂੰ ਬਿਆਨ ਨਹੀਂ ਕਰ ਸਕਦਾ, ਕਿਉਂਕਿ ਜਦੋਂ ਕੋਈ ਟੋਏ ਇੱਥੇ ਖਿਡੌਣਾ ਟੈਡੀ ਬੀਅਰ ਪਿਆ ਜਿਹੜਾ ਕਿਸੇ ਨੇ ਖਰੀਦਿਆ ਉਹਨਾਂ ਪੰਦਰਾਂ ਸੌ ਰੁਪਏ ਦਾ, ਜਦੋਂ ਕਿਸੇ ਗਰੀਬ ਦੇ ਬੱਚੇ ਨੂੰ ਮਿਲਦਾ ਜਿਹੜਾ ਝੁੱਗੀ 'ਚ ਰਹਿੰਦਾ, ਉਹਦੇ ਵਾਸਤੇ ਤੁਸੀਂ ਸੋਚ ਨਹੀਂ ਸਕਦੇ ਆਟੋਮੈਟਿਕਲੀ ਵੀ ਉਹ ਪੰਦਰਾਂ ਸੌ ਰੁਪਏ ਦਾ ਟੋਏ ਉਹਨੇ ਕਦੇ ਖੁਆਬ 'ਚ ਨਹੀਂ ਸੋਚਿਆ। ਸੋ ਇਹ ਖੁਸ਼ੀ ਸਾਨੂੰ ਰੋਜ਼ ਮਿਲਦੀ ਹੈ, ਪਰਮਾਤਮਾ ਦੀ ਕਿਰਪਾ ਹੈ ਜੀ, ਤੁਹਾਡੇ ਲੋਕਾਂ ਦੇ ਕਰਕੇ, ਦਾਨੀਆਂ ਸੱਜਣਾ ਕਰਕੇ ਸਾਨੂੰ ਇਹ ਖੁਸ਼ੀ ਰੋਜ਼ ਮਿਲਦੀ ਹੈ।
ਐਕਚੁਅਲੀ ਅਸੀਂ ਇਹ ਚਾਰ ਸਾਲ ਤੋਂ ਸੈਲੀਬ੍ਰੇਟ ਕਰ ਰਹੇ ਹਾਂ।
डांडिया डांस और साथ में एक भी पंजाब एग्रीकल्चर यूनिवर्सिटी स्कूल से आ, जो म्यूज़िक के टीचर हैं पवन जी।
Act ਹਿਊਮਨ ਸਿਟੀ ਨੀਡ ਦਾਨ ਉਤਸਵ ਦਾ ਚਾਰ ਸਾਲ ਤੋਂ ਹੈਗਾ ਤੇ ਇਸ ਵਾਰੀ ਵੀ ਅਸੀਂ ਜਿੰਨੇ ਵੀ ਸਮਾਨ, ਯੂਜ਼ਡ ਆਈਟਮ ਹੋ ਗਈ, ਕੱਪੜੇ ਹੋ ਗਏ ਜਾਂ ਇਲੈਕਟ੍ਰੋਨਿਕ ਹੋ ਗਏ, ਬੁੱਕਸ ਹੋ ਗਈਆਂ, ਮੈਡੀਸਿਨਸ ਹੋ ਗਈਆਂ, ਜ਼ਿਆਦਾਤਰ ਇਸ ਵਾਰ ਅਸੀਂ ਫਲੱਡ ਵਾਲਾ ਵੀ ਇੰਕਲੂਡ ਕੀਤਾ, ਜਿਵੇਂ ਸਿਮ ਸੀਮੈਂਟ ਵਗੈਰਾ ਹੋ ਗਿਆ, ਕੰਸਟਰਕਸ਼ਨ ਦਾ ਮਟੀਰੀਅਲ ਹੋ ਗਿਆ, ਵਿੰਟਰ ਦਾ ਸਮਾਨ ਜਿਹੜਾ ਫਲੱਡ ਏਰੀਆ 'ਤੇ ਵੀ ਪਹੁੰਚਾ ਸਕਦੇ ਹਾਂ ਜਾਂ ਬਾਕੀ ਲੋੜਵੰਦ ਐਨ ਜੀ ਓ ਨੂੰ ਦੇ ਸਕਦੇ ਹਾਂ।
और उसके बाद इंटरेक्टिव डांस होगा, भंगड़ा वो बाद में। लास्ट में जितने स्टूडेंट्स ऊपर बैठे हैं तो प्लीज़ उनसे रिक्वेस्ट है कि वो नीचे आ जाए।
ਇਸ ਵਾਰ ਥੋੜ੍ਹਾ ਡਿਫਰੈਂਟ ਇਹ ਸੀਗਾ।
ਤੇ ਮੈਮ, ਉਹਨਾਂ ਚਿਹਰਿਆਂ ਦੇ ਉੱਤੇ ਕਿੰਨੀ ਮੁਸਕਾਨ ਆ ਰਹੀ ਹੋਏਗੀ ਇਸ ਸਮੇਂ ਜਿਨ੍ਹਾਂ ਨੂੰ ਇਸ ਦੀ ਵਾਕਈ ਜ਼ਰੂਰਤ ਹੈ।
तो भक्ति, रंग, उत्साह और ऊर्जा का जीवंत उत्सव डांडिया डांस यहाँ पर लेकर आ रहे हैं ये प्यारे प्यारे से बच्चे जो कब से तैयार होकर बैठे हैं।
ਨਹੀਂ, ਐਕਚੁਅਲੀ ਉਹੀ ਇਸ ਚੀਜ਼ ਦਾ ਮੋਟਿਵ ਹੈਗਾ ਸਿਟੀ ਨੀਡ ਦਾਨ ਉਤਸਵ ਦਾ ਕਿ ਜਿਹੜੀ ਚੀਜ਼ ਸਾਡੇ ਵਾਸਤੇ ਯੂਜ਼ ਨਹੀਂ ਹੈਗੀ ਪਰ ਲੋਕਾਂ ਲਈ ਬਹੁਤ ਹੈਲਪਫੁਲ ਹੋ ਸਕਦੀ ਹੈ। ਤੁਹਾਨੂੰ ਲੱਗ ਰਿਹਾ ਹੋਊਗਾ ਕਿ ਉਹ ਕੱਪੜੇ ਤੁਸੀਂ ਦੋ ਤਿੰਨ ਵਾਰ ਪਾ ਲਏ ਹੋਣ, ਅੱਗੇ ਨਹੀਂ ਪਾ ਸਕਦੇ, ਪਰ ਕਿਸੇ ਹੋਰ ਵਾਸਤੇ ਉਹ ਬਹੁਤ ਇੰਪੋਰਟੈਂਟ ਚੀਜ਼ ਹੈ।
तो आइए हम सब साथ में मिलकर एंजॉय करते हैं डांडिया
ਮੈਮ, ਕਿਵੇਂ ਦੇਖਦੇ ਹੋ, ਜਿਵੇਂ ਲੁਧਿਆਣਾ ਸ਼ਹਿਰ ਦੇ ਵਿੱਚ ਇਹ ਦਾਨ ਉਤਸਵ ਸ਼ੁਰੂ ਹੋਇਆ ਹੈ, ਬਾਕੀ ਸ਼ਹਿਰਾਂ ਦੇ ਵਿੱਚ ਵੀ ਹੋਣਾ ਚਾਹੀਦਾ ਪੰਜਾਬ ਦੇ?
रिदम वेलनेस फाउंडेशन की ओर से। प्लीज़ आ जाइए मंच पर।
ਹਾਂਜੀ, ਇਸ ਵਾਰੀ ਤੋਂ ਪਿਛਲੇ ਸਾਲ ਤੋਂ ਅਸੀਂ ਪੰਜਾਬ ਲੈਵਲ 'ਤੇ ਹੀ ਕਰ ਰਹੇ ਹਾਂ।
डांडिया के बाद समाप्ति करते हैं।
ਲੁਧਿਆਣਾ, ਅੰਮ੍ਰਿਤਸਰ, ਪਟਿਆਲਾ ਅਤੇ ਮੋਹਾਲੀ ਹੋ ਰਿਹਾ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਔਰ ਅੱਜ ਦਾ ਜਿਹੜਾ ਇਹ ਦਾਨ ਉਤਸਵ, ਮੈਂ ਕਹਾਂਗੀ ਇੱਕ ਬਹੁਤ ਬਹੁਤ ਵੱਡਾ ਉਪਰਾਲਾ ਆ, ਪੂਰੀ ਟੀਮ ਵੱਲੋਂ ਕੀਤਾ ਗਿਆ ਹੈ, ਸੇਖੋਂ ਸਾਹਿਬ ਵੱਲੋਂ, ਸਾਡੇ ਦੀਵਾਨ ਸਾਹਿਬ ਨੇ ਨਾਲ। ਔਰ ਮੈਂ ਅਗਰ ਕੱਲੇ ਕੱਲੇ ਦਾ ਨਾਮ ਲਵਾਂ ਤਾਂ ਮੈਨੂੰ ਲੱਗਦਾ ਨਾਮਾਂ ਦੀ ਸੂਚੀ ਵੱਡੀ ਹੋ ਜਾਏਗੀ, ਬਟ ਇੱਕ ਅਜਿਹਾ ਉਪਰਾਲਾ ਜਿਹੜਾ ਸ਼ਾਇਦ ਵਾਕਈ ਜ਼ਰੂਰਤ ਸੀ ਲੁਧਿਆਣਾ ਸ਼ਹਿਰ ਨੂੰ। ਲੁਧਿਆਣਾ ਸ਼ਹਿਰ ਦੇ ਵਿੱਚ which is full of resources, ਬੜੀ ਵਾਰੀ ਅਸੀਂ ਦੇਖਦੇ ਹਾਂ ਵੀ ਸਾਡੇ ਕੋਲ ਚੀਜ਼ ਆ ਜਾਂਦੀ ਹੈ ਔਰ ਜਿਹੜੀ ਐਬਸੋਲਿਊਟ ਹੋ ਜਾਂਦੀ, ਜਿਹੜੀ ਖਤਮ ਹੋ ਜਾਂਦੀ ਚੀਜ਼, ਸਾਨੂੰ ਪਤਾ ਹੀ ਨਹੀਂ ਹੁੰਦਾ ਉਹਦਾ ਕੀ ਕਰਨਾ। ਸ਼ਾਇਦ ਉਸ ਚੀਜ਼ ਦੀ ਵਰਤੋਂ ਦੇ ਨਾਲ ਕਿਸੇ ਇੱਕ ਚਿਹਰੇ ਦੇ ਉੱਤੇ ਸਮਾਈਲ ਆ ਸਕਦੀ ਹੈ। ਸ਼ਾਇਦ ਉਸ ਚੀਜ਼ ਦੀ ਵਰਤੋਂ ਦੇ ਨਾਲ ਜਿਹੜੀ ਸਾਡੇ ਘਰ ਦੇ ਵਿੱਚ ਯੂਜ਼ਲੈਸ ਪਈ ਹੋਈ ਹੈ, ਉਹਦੇ ਨਾਲ ਇੱਕ ਬੱਚਾ ਹੱਸ ਸਕਦਾ ਹੈ, ਇੱਕ ਬੱਚਾ ਪਰਿਵਾਰ ਦਾ ਜਿਹੜਾ ਰਸੋਈ ਦਾ ਰਾਸ਼ਨ ਪਾਣੀ ਆ ਉਹ ਇਕੱਠਾ ਹੋ ਸਕਦਾ ਹੈ। ਸਭ ਤੋਂ ਅਨਮੋਲ ਗਹਿਣਾ ਜਿਹੜਾ ਆਪਾਂ ਵਿੱਦਿਆ ਦਾ ਗਹਿਣਾ ਕਹਿੰਦੇ ਹਾਂ, ਉਹ ਇੱਥੇ ਜਿਹੜਾ ਬੱਚਿਆਂ ਨੂੰ ਪ੍ਰੋਵਾਈਡ ਕੀਤਾ ਜਾ ਸਕਦਾ। ਸੋ ਸ਼ਾਬਾਸ਼ ਹੈ ਔਰ ਕੰਗ੍ਰੈਚੁਲੇਸ਼ਨਸ ਆ ਮੇਰੇ ਵੱਲੋਂ ਸਾਰੀ ਦੀ ਸਾਰੀ ਟੀਮ ਨੂੰ ਕਿ ਇੰਨਾ ਨੇਕ ਉਪਰਾਲਾ ਇੰਨੇ ਸਾਲਾਂ ਤੋਂ ਕਰਦੇ ਆ ਰਹੇ ਨੇ, ਔਰ ਅੱਜ ਖੁਸ਼ੀ ਹੈ ਕਿ ਵੀ ਮੈਨੂੰ ਵੀ ਇਸ ਦਾ ਮੌਕਾ, ਹਿੱਸਾ ਬਣਨ ਦਾ ਮੌਕਾ ਮਿਲਿਆ। ਸੋ ਰੀਅਲੀ ਤੁਹਾਨੂੰ ਡਬਲ thank you ਜੀ ਇਸ ਵਾਸਤੇ ਵੀ।
Thank you. ਮੈਮ, ਕਿਵੇਂ ਦੇਖਦੇ ਹੋ, ਇਹ ਸਮਾਨ ਉਹ ਸਮਾਨ ਹੈ ਜੋ ਲੋਕ ਘਰਾਂ ਦੇ ਡਸਟਬਿਨ ਦੇ ਵਿੱਚ, ਕੂੜੇ ਦੇ ਵਿੱਚ ਸੁੱਟ ਦਿੰਦੇ ਸੀ, ਪਰ ਇਹਨਾਂ ਦੇ ਉਪਰਾਲੇ ਤੋਂ ਬਾਅਦ ਲੋਕਾਂ ਨੂੰ ਜਿਹੜਾ ਜਾਗਰੂਕਤਾ ਆਈ ਹੈ ਤੇ ਲੋਕ ਸਮਾਨ ਜਿਹੜਾ ਡਿਸਟ੍ਰੀਬਿਊਟ ਕਰ ਰਹੇ ਨੇ ਹੁਣ।
ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਵੀ ਇੱਕ ਘਰ ਦੇ ਵਿੱਚ ਸਟੋਰ ਦੇ ਵਿੱਚ ਪਿਆ ਹੋਇਆ ਸਮਾਨ, ਜਿਹਨੂੰ ਅਸੀਂ ਕਹਿ ਦਿੰਦੇ ਹਾਂ ਵੀ ਇਹ ਕਬਾੜ ਇਕੱਠਾ ਹੋ ਗਿਆ, ਇਹਦੀ ਹੁਣ ਕੋਈ ਲੋੜ ਨਹੀਂ ਹੈਗੀ, ਚਾਹੇ ਉਹ ਪੁਰਾਣੇ ਮੋਬਾਈਲਸ ਨੇ, ਟੈਲੀਫੋਨਸ ਨੇ, ਕੋਈ ਇਲੈਕਟ੍ਰੋਨਿਕ ਅਪਲਾਇੰਸਿਸ ਨੇ, ਔਰ ਸਭ ਤੋਂ ਵਧੀਆ ਬੱਚਿਆਂ ਦੇ ਉਹ ਟੋਇਜ਼ ਨੇ ਜਿਨ੍ਹਾਂ ਨਾਲ ਖੇਡ ਕੇ ਸਾਡੇ ਬੱਚੇ ਸ਼ਾਇਦ ਖੁਸ਼ ਹੁੰਦੇ ਨੇ, ਪਰ ਇੱਕ ਸਮਾਂ ਆਉਣ ਤੋਂ ਬਾਅਦ ਉਹ ਇੱਕ ਘਰ ਦੇ ਇੱਕ ਕੋਨੇ 'ਚ ਪਏ ਰਹਿ ਜਾਂਦੇ ਨੇ। ਪਰ ਇਹ ਸਭ ਚੀਜ਼ਾਂ ਨੂੰ ਜਦੋਂ ਆਪਾਂ ਰੀਯੂਜ਼ ਵੱਲ ਜਾਂਦੇ ਹਾਂ, ਅਕਸਰ ਅਸੀਂ ਪੜ੍ਹਿਆ ਦੇਖਦੇ ਹਾਂ ਵੀ ਰੀਯੂਜ਼, ਰੀ ਰਿਡਿਊਸ, ਰੀਯੂਜ਼, ਰੀਸਾਈਕਲ, ਤੇ ਉਹ ਉਹਦੇ ਵਿੱਚ ਜਿਹੜਾ ਇਹ ਰੀਯੂਜ਼ ਵਾਲਾ ਹਿੱਸਾ ਹੈਗਾ ਆ, ਬਹੁਤ ਅਹਿਮ ਰੋਲ ਅਦਾ ਕਰਦਾ, ਕਿਉਂਕਿ ਇਹ ਟੋਇਜ਼ ਹੁਣ ਜਿਹੜੇ ਬੱਚਿਆਂ ਕੋਲ ਜਾਣਗੇ, ਉਹਨਾਂ ਦਾ ਸ਼ਾਇਦ ਡ੍ਰੀਮ ਹੋਏਗਾ ਅਜਿਹੇ ਟੋਇਜ਼ ਲੈਣ ਦਾ। ਹੁਣ ਜਿਹੜੇ ਬੱਚਿਆਂ ਕੋਲ ਇਹ ਕਿਤਾਬਾਂ ਜਾਣਗੀਆਂ ਪੜ੍ਹਨ ਵਾਸਤੇ, ਉਹਨਾਂ ਦਾ ਕਿੰਨਾ ਵੱਡਾ ਖਾਬ ਪੂਰਾ ਹੋਏਗਾ ਕਿ ਜਿਹੜੇ ਕਿਤਾਬਾਂ ਅਫੋਰਡ ਨਹੀਂ ਕਰ ਸਕਦੇ ਸੀ, ਪਰ ਇੱਥੋਂ ਫ੍ਰੀ ਆਫ ਕਾਸਟ ਜਾ ਸਕਦੀ ਹੈ। Same is with clothes also. ਔਰ ਸਭ ਤੋਂ ਵੱਡੀ ਗੱਲ ਹੈ ਕਿ ਸਿਰਫ ਪੁਰਾਣਾ ਹੀ ਨਹੀਂ, ਨਵਾਂ ਸਮਾਨ ਬਹੁਤ ਜ਼ਿਆਦਾ ਦਿੱਤਾ। ਸੋ ਪੰਜਾਬੀ ਤਾਂ ਵੈਸੇ ਹੀ ਦਿਲਦਾਰ ਹੁੰਦੇ ਨੇ, ਆਪਣੀ ਦਿਲਦਾਰੀ ਵਾਸਤੇ ਜਾਣੇ ਜਾਂਦੇ ਨੇ। ਸੋ ਅੱਜ ਲੁਧਿਆਣਾ ਵਾਸੀਆਂ ਨੇ ਰਲ ਕੇ ਔਰ ਖਾਸ ਤੌਰ ਤੇ ਸਕੂਲ ਸਟੂਡੈਂਟਸ ਨੇ ਰਲ ਕੇ, ਸਾਡੇ ਜਸਦੇਵ ਸੇਖੋਂ ਜੀ, ਔਰ ਇੰਨਾ ਵਧੀਆ ਉਪਰਾਲਾ ਜਿਹੜਾ ਇਹ ਨੇਕ ਉਪਰਾਲਾ ਕੀਤਾ ਗਿਆ, ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਬਾਦ। ਔਰ ਇੱਕ ਵਾਰ ਜ਼ਰੂਰ ਕਹਾਂਗੀ, ਜੇ ਤੁਹਾਨੂੰ ਵੀ ਕਿਤੇ ਲੱਗਦਾ ਆ ਵੀ ਕੋਈ ਚੀਜ਼ ਅੱਜ ਸਾਡੇ ਘਰ ਦੇ ਵਿੱਚ ਪਈ ਹੈ ਲੇਕਿਨ ਮੈਂ ਇਹਨੂੰ ਵਰਤ ਨਹੀਂ ਸਕਦਾ, ਚਾਹੇ ਉਹ ਖਰਾਬ ਹੈ ਚਾਹੇ ਉਹ ਸਹੀ ਹੈ, ਤਾਂ ਜ਼ਰੂਰ ਤੁਸੀਂ ਵੀ ਦਾਨ ਉਤਸਵ ਦੇ ਵਿੱਚ ਹਿੱਸਾ ਲਓ, ਕਿਉਂਕਿ ਉਸ ਚੀਜ਼ ਨੂੰ ਚਾਹੇ ਤਾਂ ਉਹ ਰੀਯੂਜ਼ ਕੀਤੀ ਜਾਊਗੀ, ਚਾਹੇ ਉਹ ਸੇਲ ਆਊਟ ਕਰਕੇ ਕਿਸੇ ਨਾ ਕਿਸੇ ਜਿਹੜਾ ਗਰੀਬ ਆ ਉਹਦਾ ਢਿੱਡ ਭਰਿਆ ਜਾਊਗਾ। ਸੋ ਪਲੀਜ਼ ਆਓ, ਰਲ ਕੇ ਇਸ ਦਾਨ ਉਤਸਵ ਦਾ ਹਿੱਸਾ ਬਣੀਏ ਔਰ ਆਪਣੇ ਆਪ ਨੂੰ ਕਿਤੇ ਇੱਕ ਕਰਕੇ ਉਸ ਖੁਸ਼ੀ ਦੇ ਵਿੱਚ ਸ਼ਾਮਲ ਕਰੀਏ ਜੋ ਖੁਸ਼ੀ ਉਹਨਾਂ ਚਿਹਰਿਆਂ ਤੇ ਦਿਖੇਗੀ ਇਸ ਚੀਜ਼ਾਂ ਤੋਂ ਬਾਅਦ।
अपना रीज़न, अपने मिशन से हर दिल को छू लिया।
ਲੋਕਾਂ ਨੇ ਕੀ ਕੀਤਾ, ਮੈਨੂੰ ਲੱਗਦਾ ਹੈ ਕਿ ਇਹ ਸਭ ਉੱਪਰੋਂ ਡਿਊਟੀ ਲੱਗੀ ਹੋਈ ਹੈ, ਸਭ ਉੱਪਰੋਂ ਡਿਊਟੀ ਲੱਗੀ ਹੈ।
शहर की भलाई की बात हो, समाज की उन्नति की बात हो और हर नागरिक की खुशहाली की बात हो, तो उनका दृष्टिकोण हमेशा हमें एक नई राह दिखाता है।
ਮੈਂ ਮੈਂ ਤੁਹਾਨੂੰ ਦੱਸਾਂ ਕਿ ਮੈਂ ਕੱਲ੍ਹ ਪਰਸੋਂ ਢੱਡਰੀਆਂ ਵਾਲੇ ਸੰਤ ਸੀਗੇ, ਉਹਨਾਂ ਦਾ ਇੱਕ ਦੀਵਾਨ ਸੀ ਬਹੁਤ ਵੱਡਾ, ਮੈਂ ਸੁਣ ਰਿਹਾ ਸੀ। ਸੱਚ ਜਾਣਿਓ, ਮੈਂ ਆਪਦਾ ਮੋਬਾਈਲ ਰੱਖਦਾ
हम प्रिंसिपल मेयर से इन शब्दों के साथ रिक्वेस्ट करेंगे कि हर फ़ज़ा में मेरे लेकर से आपसे और हमारे इस लुधियाना शहर की कितनी खूबसूरत दुनिया है आपसे।
ਔਰ ਮੈਂ ਇਹ ਨਹੀਂ ਭੁੱਲਿਆ ਕਿ ਮੇਰਾ ਮੋਬਾਈਲ ਕਿੱਧਰ ਗਿਆ। ਮੈਨੂੰ ਇਉਂ ਲੱਗਿਆ ਕਿ ਮੋਬਾਈਲ ਹੈ ਹੀ ਨਹੀਂ, ਕਿ ਉਹ ਢਾਈ ਘੰਟੇ ਜਿਹੜਾ ਉਹਨੇ ਕਿਵੇਂ ਕਰਵਾਤਾ ਉਹਦੇ ਸਿਮਰਨ ਨੇ, ਅਸੀਂ ਕਿੱਥੇ ਚਲੇ ਗਏ।
जोरदार तालियों के बीच में उनसे अनुरोध कि इस अवसर पर वो हमें अपना उद्बोधन करें।
ਜੋ ਮੈਂ ਮੈਂ ਸੋਚਿਆ ਵੀ ਯਾਰ ਇਸ ਜੋ ਕਰਵਾ ਰਿਹਾ ਆ ਕਰਵਾ ਰਿਹਾ, ਇਹ ਸੰਸਥਾ ਨਹੀਂ, ਉਹਦਾ ਆਪਦਾ ਪਹਿਰਾ, ਯੰਗ ਮੁੰਡੇ ਕਿੰਨਾ ਕੁਝ ਕਰਵਾ ਰਹੇ ਨੇ, ਲੋਕ ਕਿੰਨਾ ਭੇਟ ਕਰ ਰਹੇ ਨੇ, ਉਹ ਆਪੇ ਆਪ ਕਰਾਉਣ ਵਾਲਾ ਨਾ।
Principal over
ਸੋ ਜੇ ਇਹ ਲੋਕ ਨਾ ਹੋਣ, ਮੈਨੂੰ ਲੱਗਦਾ ਧਰਤੀ ਗਰਕ ਜੇ, ਹਨਾ।
ਸੋ ਅੱਜ ਦੇ ਇਸ ਦਾਨ ਉਤਸਵ ਤੇ ਮੌਜੂਦ ਜਿੰਨੇ ਵੀ ਪਤਵੰਤੇ ਸੱਜਣ ਪਹੁੰਚੇ ਨੇ, ਸਕੂਲ ਸਟੂਡੈਂਟ, ਸਟਾਫ ਮੈਂਬਰਸ ਪਹੁੰਚੇ ਨੇ, ਦਾਨੀ ਸੱਜਣ ਪਹੁੰਚੇ ਨੇ, ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਹਲੇ ਵੀ ਸੰਤ ਇਸ, ਚਾਹੇ ਉਮਰ ਨਹੀਂ ਉਹਨਾਂ ਦੀ ਬੇਸ਼ੱਕ ਛੋਟੀ ਹੈ, ਹਲੇ ਵੀ ਸੰਤ ਮਹਾਤਮਾ ਜਿਹੜੇ ਲੋਕ ਨੇ, ਜਿਹੜੇ ਫੱਕਰ ਲੋਕ ਨੇ, ਫਕੀਰ ਲੋਕ ਨੇ, ਉਹ ਇੱਥੇ ਫਿਰਦੇ ਨੇ। ਤੇ ਉਹ ਸਭ ਕੁਛ ਆਹ ਮੈਂ ਦੇਖ ਕੇ ਮੈਂ ਤਾਂ ਹੈਰਾਨ ਰਹਿ ਗਿਆ, ਹਨਾ। ਦਾਨ ਕਰਨ ਵਾਲੇ ਔਰ ਗਾਂਹ ਅੱਗੇ ਡਿਸਟ੍ਰੀਬਿਊਟ ਕਰਨ ਵਾਲੇ ਇਹ ਸੰਸਥਾਵਾਂ, ਜਿਵੇਂ ਪ੍ਰਿੰਸੀਪਲ ਸਾਹਿਬ ਮਿਲੇ, ਕਮਿਸ਼ਨਰ ਸਾਹਿਬ ਵੀ ਕਰਾਉਂਦੇ ਨੇ, ਮੈਨੂੰ ਬਹੁਤ ਚੰਗਾ ਲੱਗਿਆ।
ਵੈਸੇ ਮੈਨੂੰ ਲੱਗਦਾ ਵੀ ਇਸ ਦਾਨ ਉਤਸਵ ਦਾ ਇੱਕ ਹਿੱਸਾ ਬਣਨਾ ਆਪਣੇ ਆਪ ਦੇ ਵਿੱਚ ਅੱਜ ਇੱਕ ਜਿੱਤ ਦੇ ਬਰਾਬਰ ਹੈ।
ਪ੍ਰਕਾਸ਼ ਜੀ, ਲੱਗਦਾ ਵੀ ਰੱਬ ਵੀ ਬਰਕਤਾਂ ਪਾ ਰਿਹਾ ਬਈ, ਨਾ ਦੇਣ ਵਾਲਿਆਂ ਦੀ ਘਾਟ ਆ, ਨਾ ਇੱਥੇ ਸਿਸਟਮ ਦੀ ਘਾਟ ਆ, ਬਈ ਵੱਧ ਚੜ ਕੇ ਲੁਧਿਆਣੇ ਵਾਲੇ ਜਿਹੜੇ ਨੇ।
ਉਹ ਜਿੱਤ ਦੇ ਬਰਾਬਰ ਕਿਉਂ ਹੈ? ਕਿਉਂਕਿ ਹਮੇਸ਼ਾ ਅਸੀਂ ਆਪਣੇ ਬਾਰੇ ਸੋਚਦੇ ਹਾਂ। ਸ਼ਾਇਦ ਘਰ ਦੇ ਵਿੱਚ ਕੋਈ ਚੀਜ਼ ਜਦੋਂ ਖਰਾਬ ਹੋ ਜਾਂਦੀ ਹੈ, ਅਸੀਂ ਭਾਵੇਂ ਉਹਨੂੰ ਵਰਤੀਏ ਨਾ, ਪਰ ਸਾਡੇ 'ਚ ਹਿੰਮਤ ਨਹੀਂ ਹੁੰਦੀ ਵੀ ਅਸੀਂ ਉਹਨੂੰ ਆਪਣੇ ਤੋਂ ਵੱਖ ਕਰ ਲਈਏ।
ਮੈਂ ਕਿਹਾ ਕਮਾਲ ਹੈ। ਮੈਂ ਤਾਂ ਅੱਗੇ ਕਹਿਣਾ ਵੀਰੇ, ਉਹਦਾ ਅਸੀਂ ਆ ਮੈਂ ਬੋਲ ਰਿਹਾ, ਆਪਾਂ ਰੂਹਾਂ ਬੋਲ ਰਹੀਆਂ, ਇਹ ਕਿਤੇ ਪਹਿਲਾਂ ਬੋਲੇ ਹੋਵਾਂਗੇ ਤਾਂ ਆਪਾਂ ਸਾਰੇ ਇਕੱਠੇ ਆ, ਹਨਾ। ਇਹ ਸਭ ਕੁਝ ਉਹ ਆਪੇ ਆਪ ਹੀ ਕਰਦਾ ਹਨਾ, ਉਹ ਆਪੇ ਆਪ ਵਰਤਾਉਂਦਾ, ਉਹਦਾ ਸਭ ਵਰਤਾਰਾ ਉਹਦਾ ਉਹ ਆਪ ਹੀ ਕਰ ਰਿਹਾ, ਆਪ ਹੀ ਮਟਾਉਣ ਵਾਲਾ, ਆਪ ਹੀ ਆਪ ਹੀ ਉਹਦੇ ਕੋਲੇ back ticket ਹੈ ਸੱਦਣ ਦੀ, ਹਨਾ, ਸਭ ਕੁਝ ਉਹ ਐਵੇਂ ਸਭ ਉਹਦੇ ਨਾਲ ਤੁਸੀਂ ਰਿਲੈਕਸ ਛੱਡੋਗੇ, ਆਪਣੇ ਆਪ ਤੁਹਾਡੇ ਤੋਂ ਕਰਵਾ ਲੈਂਦਾ।
ਅਸੀਂ ਕਹਿ ਦਿੰਦੇ ਹਾਂ ਨਾ, ਕੋਈ ਨਹੀਂ ਰੱਖ ਲੈ, ਕਿਤੇ ਤਾਂ ਲੋੜ ਪੈ ਹੀ ਜਾਏਗੀ। ਪਰ ਜਿੰਨੇ ਵੀ ਸਕੂਲ ਸਟੂਡੈਂਟਸ ਉਰੇ ਪਹੁੰਚੇ ਨੇ, ਜਿੰਨੇ ਵੀ ਮੈਂਬਰ ਸਾਹਿਬਾਨ ਸਾਹਮਣੇ ਬੈਠੇ ਨੇ, hats off to you all. ਔਰ ਸਭ ਤੋਂ ਵੱਧ ਕੇ ਹੈਟਸ ਆਫ ਟੂ ਮਾਲਿਕ ਦੀਵਾਨ ਜੀ, ਜਿਨ੍ਹਾਂ ਨੇ City Needs, ਦੇਖੋ ਕਿੰਨਾ ਅੱਛਾ ਕਨਸੈਪਟ ਹੈ ਸਿਟੀ Needs.
ਕੋਈ ਕੁਰਬਾਨੀ ਦਾ ਟਾਈਮ ਨਹੀਂ ਆਉਂਦਾ, ਕੋਈ ਕੁਰਬਾਨੀ ਦਾ ਇਹ ਨਹੀਂ ਟਾਈਮ ਵੀ ਫਲਾਣੇ ਟਾਈਮ ਹੈ ਕੁਰਬਾਨੀ।
ਇਹ ਨਹੀਂ ਕਿ ਕਿਸੇ ਇੱਕ ਬੰਦੇ ਦੀ ਜ਼ਰੂਰਤ ਆ, ਪਰ ਸ਼ਹਿਰ
ਕੁਰਬਾਨੀ ਪਤਾ ਨਹੀਂ ਕਿੱਥੇ ਦਿੱਤੀ ਜਾ ਸਕਦੀ, ਕਦੋਂ।
ਲੱਗਦਾ ਵੀ ਬਾਕੀ ਸ਼ਹਿਰਾਂ ਦੇ ਵਿੱਚ ਵੀ ਇਹ ਇਨੀਸ਼ੀਏਟਿਵ ਸ਼ੁਰੂ ਹੋਣਾ ਚਾਹੀਦਾ।
ਦੇ ਵਿੱਚ ਕਿਹਨੂੰ ਕਿੱਥੇ ਕੀ ਚਾਹੀਦਾ ਆ ਔਰ ਕਿੱਥੋਂ ਉਹਨੂੰ ਲੈ ਕੇ ਆਉਣਾ ਆ, ਇੱਕ ਇਕੱਠਾ ਹੋ ਕੇ ਜਾਂ ਇਕੱਠਾ ਹੋ ਕੇ ਕੰਮ ਕਰਵਾਉਣਾ, ਇਹ ਜਿਹੜਾ ਕਾਬਿਲੇ ਤਾਰੀਫ ਹੈ।
ਹਾਂਜੀ, ਮੈਂ ਤਾਂ ਅੱਛਾ ਮੈਂ ਪੰਜਾਬ 'ਚ ਹੋਰ ਕਿਤੇ ਨਹੀਂ, ਲੁਧਿਆਣੇ 'ਚ ਹੀ ਆ। ਕਿਆ ਬਾਤ ਹੈ ਯਾਰ, ਲੁਧਿਆਣਾ ਜਿਵੇਂ ਮੈਨੂੰ ਦੱਸਿਆ ਵੀ ਕਿੰਨਾ ਦਿਖਾਇਆ, ਕਿੰਨਾ ਉਹਨਾਂ ਦੇ ਕੁਰਬਾਨ ਜਾਈਏ ਜਿਹੜੇ ਅਲੱਗ ਜੋੜੇ ਕਰਦੇ ਨੇ, ਅਲੱਗ ਕਿਤਾਬਾਂ ਕਰਦੇ ਨੇ, ਅਲੱਗ ਉਹ ਛੋਟੇ ਬੱਚਿਆਂ ਦੇ ਕੱਪੜੇ ਕਰਦੇ ਨੇ, ਔਰ ਦੇਣ ਵਾਲੇ ਪ੍ਰਮਾਤਮਾ ਕਰੇ ਸੱਚੇ ਪਾਤਸ਼ਾਹ ਉਹਨਾਂ ਨੂੰ ਇੰਨਾ ਦੇ ਕਿ ਉਹ ਅਖੀਰ ਕਹਿਣ ਵੀ ਆਹ ਪੰਡ ਆਪਾਂ ਕੱਢੀਏ।
ਸੋ ਸਾਡੇ ਜ਼ੋਨਲ ਕਮਿਸ਼ਨਰ ਬਲਦੇਵ ਸੇਖੋਂ ਜੀ ਔਰ ਕਾਫੀ ਕਾਰਪੋਰੇਸ਼ਨ ਦੇ ਮੁਲਾਜ਼ਮ ਵੀ ਖੜੇ ਨੇ, ਮੈਂ ਦੇਖ ਰਹੀ ਹਾਂ। ਇਹਨਾਂ ਸਾਰਿਆਂ ਨੇ ਰਲ ਕੇ ਜੋ ਪਿਛਲੇ ਚਾਰ ਸਾਲ ਤੋਂ ਇਹ ਉਪਰਾਲਾ ਕੀਤਾ ਹੈ, ਕਾਬਿਲੇ ਤਾਰੀਫ ਹੈ। ਜਿੰਨੇ ਵੀ ਸਕੂਲ ਸਟੂਡੈਂਟਸ ਬੈਠੇ ਨੇ, ਮੈਂ ਬਸ ਦੋ ਸ਼ਬਦਾਂ ਦੇ ਵਿੱਚ ਆਪਣੀ ਗੱਲ ਖਤਮ ਕਰਾਂਗੀ
ਕਿਸੇ ਬੱਚੇ ਕੋਲ ਪੈਨ ਜੁੜਿਆ, ਉਹ ਪੈਨ ਲੈ ਕੇ ਆ ਗਿਆ। ਕਿਸੇ ਕੋਲ ਕਾਪੀ ਜੁੜੀ ਆ, ਕਾਪੀ ਲੈ
ਕਿਆ ਬਾਤ, ਕਾਪੀ
ਕਿ ਕਈ ਵਾਰੀ
ਕੇ ਆ ਗਿਆ।
ਲੈ
ਸਾਨੂੰ ਲੱਗਦਾ ਹੁੰਦਾ ਵੀ ਜੋ ਚੀਜ਼ ਸਾਡੇ ਕੋਲ ਹੈਗੀ ਆ ਉਹ
ਜਿਹਦੇ ਕੋਲ ਇੱਕ ਸ਼ਰਟ ਸੀਗੀ, ਉਹਨੇ ਆਪਣੀ ਸ਼ਰਟ ਦੇ ਦਿੱਤੀ।
ਸ਼ਰਟ, ਕਿਆ ਬਾਤ, ਲੂੰ ਕੰਡੇ ਖੜੇ ਹੋ ਗਏ ਵੀ ਯਾਰ ਉਹ ਦੇਖ ਕੇ ਵੀ ਇਹਨਾਂ ਲੋਕਾਂ ਨੂੰ, ਉਹਨਾਂ ਉਹਨਾਂ ਨੂੰ ਪ੍ਰਮਾਤਮਾ ਹੋਰ ਦੇਵੇ।
ਇਨਫ ਨਹੀਂ ਆ। ਉਹ ਇਨਫ ਕਿਉਂ ਨਹੀਂ ਲੱਗਦੀ? ਕਿਉਂਕਿ ਅਸੀਂ ਦੂਸਰੇ ਵੱਲ ਦੇਖਦੇ ਹਾਂ। ਅੱਜ ਜੇ ਮੇਰੇ ਕੋਲ ਮੋਬਾਈਲ ਹੈ, ਅਸੀਂ ਸੋਚਦੇ ਹਾਂ ਮੇਰੇ ਫਰੈਂਡ ਕੋਲ ਲੈਪਟਾਪ ਹੈ ਤਾਂ ਪਾਪਾ, I need a laptop.
ਜੇ ਅੱਜ ਦਸ ਕੱਪੜੇ ਕੱਢੇ ਆ, ਉਹਨਾਂ ਕੋਲ ਇੰਨੇ ਕੱਪੜੇ ਹੋਏ ਆ ਵੀ ਵੀਹ ਕੱਪੜੇ ਕੱਢਣ, ਹਨਾ, ਤਾਂ ਉਹਨਾਂ ਲੋਕਾਂ ਦਾ ਸਰਦਾ ਰਹੇ। ਮੈਂ ਤਾਂ ਇਹੀ ਗੱਲ ਕਹੂੰਗਾ।
ਪਰ ਕਦੀ ਇਹ ਵੀ ਸੋਚ ਕੇ ਦੇਖ Swas Beauty Professional Salon है कहते हैं।
ਮੈਂ ਪਹਿਲੀ ਵਾਰ ਇਸ event ਦੇ ਵਿੱਚ ਆਇਆ ਸੇ, ਸੋ ਇਦਾਂ ਦੀ ਹਿਊਮੈਨਿਟੀ ਦੀ ਇਵੈਂਟ ਵੇਖ ਕੇ ਮੈਨੂੰ ਬੜਾ ਵਧੀਆ ਲੱਗਾ ਜੀ, ਹਨਾ, ਬਹੁਤ
अगर यहाँ पर हैं तो मंच पर आ जाएं।
ਇੱਕ
ਮਾਲਕ ਚੜ੍ਹਦੀ
Tagore Public School,
ਛੋਟਾ ਜਿਹਾ ਇਨੀਸ਼ੀਏਟਿਵ ਜਿਹੜਾ ਲੁਧਿਆਣੇ ਤੋਂ ਸ਼ੁਰੂ ਹੋਇਆ, ਅੱਜ ਪੂਰੇ
ਕਲਾ ਚ ਰੱਖੇ।
Synthetic Business School,
Punjab ਦਾ ਪਿਆਰ ਉਸ ਨੂੰ ਮਿਲ ਰਿਹਾ ਤੇ ਨਾ ਡੋਨਰਸ ਦੀ ਕਮੀ ਆ ਤੇ ਨਾ ਸਮਾਨ ਦੀ ਘਾਟ ਆ।
ਜੀ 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 ਮੈਨੂੰ ਲੱਗਦਾ ਇਹ ਪ੍ਰਮਾਤਮਾ ਆਪ ਹੀ ਕਰਾਉਂਦਾ ਜੀ, ਕੋਈ ਆਪ ਅ, ਕੋਈ ਇਕੱਲਾ ਇਨਸਾਨ ਜਾਂ ਕੋਈ ਸੰਸਥਾ ਇਹਦਾ ਇਨੀਸ਼ੀਏਟਿਵ ਲੈ ਕੇ ਇਹਦਾ ਜਿਹਨੂੰ ਕਹਿ ਸਕਦੇ ਵੀ ਆਪਣਾ ਨਾਮ ਨਹੀਂ ਲਾ ਸਕਦੀ। ਇਹ ਪ੍ਰਮਾਤਮਾ ਚਾਹਵੇ ਤਾਂ ਇਹ ਜਿਹੜੀਆਂ ਸਾਰੀਆਂ ਕਮਿਊਨਿਟੀਜ਼ ਇਕੱਠੀ ਹੋਈ ਜੋ ਵਰਕ ਇੱਥੇ ਹੋ ਰਿਹਾ ਆ, ਮੈਂ ਬਹੁਤ ਖੁਸ਼ ਹਾਂ ਇਸ ਚੀਜ਼ ਨੂੰ ਲੈ ਕੇ।
ਸਰ, ਕਿਵੇਂ ਦੇਖਦੇ ਹੋ ਨਾ ਚਿਹਰਿਆਂ ਦੇ ਉੱਤੇ ਕਿੰਨੀ ਮੁਸਕਾਨ ਹੋਏਗੀ ਇਸ ਸਮੇਂ ਜਿਨ੍ਹਾਂ ਨੂੰ ਇਸ ਸਮਾਨ ਦੀ ਜ਼ਰੂਰਤ ਹੈ?
ਹਾਂਜੀ, ਬਸ ਆਪਾਂ ਸ਼ੁਰੂ ਤੋਂ ਬਚਪਨ ਤੋਂ ਇੱਕੋ ਗੱਲ ਸੁਣਦੇ ਵੀ ਜੋ ਕਰਾਉਂਦਾ ਪ੍ਰਮਾਤਮਾ ਹੀ ਕਰਾਉਂਦਾ, ਤੇ ਪ੍ਰਮਾਤਮਾ ਕਿਸੇ ਦੇ ਰੂਪ ਵਿੱਚ ਆ ਕੇ ਇਹ ਜਿਹੜਾ ਇਨੀਸ਼ੀਏਟਿਵ ਲੋਕਾਂ ਦੇ ਕੋਲੋਂ ਲੈ ਕੇ ਤੇ ਜਿਹਦਾ ਸਮਾਨ ਜਿਹਦੇ ਕੋਲ ਪਹੁੰਚਣਾ ਹੈ ਉਹ ਪਹੁੰਚ ਹੀ ਜਾਣਾ, ਜਿਹਨੇ ਜਿੰਨਾ ਵਰਤਿਆ, ਜਿਹਨੇ
Swas Beauty, Swas Beauty Salon.
ਜੀ।
ਨਵਾਂ ਲੈ ਕੇ ਦਿੱਤਾ, ਜੋ ਵੀ ਹੈ। ਮੈਨੂੰ ਮੈਨੂੰ ਬੜਾ ਵਧੀਆ ਲੱਗਾ, ਲਫ਼ਜ਼ ਨਹੀਂ ਹੈਗੇ ਮੇਰੇ ਕੋਲ, ਪਰ ਮੈਨੂੰ ਬਹੁਤ ਸਕੂਨ ਜਿਹਾ ਮਿਲਣ ਡਿਆ ਇੱਥੇ ਆ ਕੇ ਜੀ। ਹਾਂਜੀ।
ਸੋ City Needs ਤੇ ਨਗਰ ਨਿਗਮ ਲੁਧਿਆਣਾ ਦੇ ਵੱਲੋਂ ਇਹ ਉਪਰਾਲਾ ਕੀਤਾ ਜਾ ਰਿਹਾ ਦਾਨ ਉਤਸਵ ਦਾ।
ਬਟ ਇਹ ਆਪਾਂ ਨੂੰ ਮੌਕਾ ਮਿਲਿਆ ਸਾਰਿਆਂ ਨੂੰ ਕਿ ਆਪਾਂ ਇਹ ਦੇਖ ਸਕੇ ਕਿ ਲੋਕਾਂ ਦੀ ਕੀ ਕੰਟਰੀਬਿਊਸ਼ਨਸ ਆਈਆਂ।
ਤਸਵੀਰ ਤੁਹਾਨੂੰ ਦਿਖਾ ਦਿੰਨੇ ਆ ਕਿ ਲੁਧਿਆਣਾ ਦੇ ਮੇਅਰ ਪ੍ਰਿੰਸੀਪਲ ਇੰਦਰਜੀਤ ਕੌਰ ਵੀ ਇੱਥੇ ਪਹੁੰਚ ਚੁੱਕੇ ਹੋਏ ਨੇ City Needs ਦਾਨ ਉਤਸਵ ਦੇ ਵਿੱਚ।
ਆਏ ਹੋਏ ਸਾਰੇ ਮਹਿਮਾਨਾਂ ਦਾ ਬਹੁਤ ਬਹੁਤ ਨਿੱਘਾ ਸਵਾਗਤ, ਤੇ ਆਪਾਂ ਸਾਰੇ ਜਣੇ ਆਪਣੇ ਆਪ ਵਾਸਤੇ ਔਰ ਜੋ ਤੁਸੀਂ ਕੰਟਰੀਬਿਊਸ਼ਨ ਕੀਤੀਆਂ ਉਹਦੇ ਵਾਸਤੇ ਇੱਕ ਪਹਿਲਾਂ ਤੋਂ ਜ਼ੋਰਦਾਰ ਤਾੜੀਆਂ।
ਤਾਂ ਵੱਡੀ ਗਿਣਤੀ ਦੇ ਵਿੱਚ ਲੋਕ ਜਿੱਥੇ ਪਹੁੰਚੇ ਨੇ, ਉੱਥੇ ਹੀ ਸਕੂਲਾਂ ਦੇ, ਕਾਲਜਾਂ ਦੇ ਵਿਦਿਆਰਥੀ ਜਿਹੜੇ ਨੇ ਉਹ ਵੀ ਇੱਥੇ ਪਹੁੰਚ ਚੁੱਕੇ ਹੋਏ ਨੇ, ਕਿਉਂਕਿ ਇੱਕ ਉਪਰਾਲਾ ਜਿਹੜਾ ਬੜਾ ਹੀ ਚੰਗਾ ਉਪਰਾਲਾ ਪਿਛਲੇ ਚਾਰ ਸਾਲਾਂ ਤੋਂ ਕੀਤਾ ਜਾ ਰਿਹਾ, ਜਿਸ ਦੇ ਵਿੱਚ ਕਾਫੀ ਲੋਕ ਆਪਣੇ ਘਰਾਂ ਦਾ ਯੂਜ਼ਲੈਸ ਸਮਾਨ, ਜਿਵੇਂ ਅਸੀਂ ਕੋਈ ਨਵੀਆਂ ਚੀਜ਼ਾਂ ਖਰੀਦ ਲਿਆਉਂਦੇ ਹਾਂ ਤੇ ਪੁਰਾਣੀਆਂ ਜਿਹੜੀਆਂ ਨੇ ਸਾਨੂੰ ਇੱਦਾਂ ਲੱਗਦਾ ਕਿ useless ਹੈ, ਤਾਂ ਉਹ ਸਮਾਨ ਅਸੀਂ ਕਿਤੇ ਨਾ ਕਿਤੇ ਪਹਿਲਾਂ ਕੂੜੇ ਦੇ ਵਿੱਚ ਸੁੱਟ ਦਿੰਦੇ ਸੀ ਕਿ ਇਹਦੀ ਹੁਣ ਕੋਈ ਜ਼ਰੂਰਤ ਨਹੀਂ ਹੈ।
ਉਚੇਚੇ ਤੌਰ ਤੇ ਮੈਂ ਪ੍ਰਿੰਸੀਪਲ ਇੰਦਰਜੀਤ ਕੌਰ ਜੀ ਦਾ, ਮੇਅਰ ਮੈਮ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ। ਇਹ ਕਾਫੀ ਹੈਕਟਿਕ ਜਰਨੀ ਤੋਂ ਹੁਣੇ ਹਾਲੇ ਵਾਪਸ ਪਹੁੰਚੇ ਹੀ ਹੈ, ਮੇਰੇ ਖਿਆਲ ਦੋ ਘੰਟੇ ਦਿੱਤੇ ਹੋਣੇ ਆ। ਸੋ ਨਾਈਸ ਆਫ you ma'am ਕਿ ਤੁਸੀਂ ਪਹੁੰਚੇ ਹੋ ਸਾਡੇ ਵਿੱਚ ਹੌਸਲਾ ਅਫਜ਼ਾਈ ਵਾਸਤੇ, ਕਿਉਂਕਿ ਇਹ ਬਹੁਤ ਮੈਟਰ ਕਰਦਾ ਸਾਡੇ ਲਈ। ਤੁਹਾਡੀ Presence, ਤੁਹਾਡਾ ਹੌਸਲਾ ਅਫਜ਼ਾਈ ਬਹੁਤ ਮੈਟਰ ਕਰਦਾ। ਮੈਂ ਸ਼ੁਕਰਗੁਜ਼ਾਰ ਹਾਂ ਖਾਸ ਤੌਰ ਤੇ ਸਾਡੇ ਜਿਹੜੇ ਮੈਂਟੋਰ ਹੈ ਬਲਦੇਵ ਸੇਖੋਂ ਜੀ, ਜਿਨ੍ਹਾਂ ਨੂੰ ਚਾਰ ਸਾਲ ਪਹਿਲਾਂ ਅਸੀਂ ਇਹ ਆਈਡੀਆ ਸ਼ੇਅਰ ਕੀਤਾ ਸੀਗਾ, ਅੱਜ ਉਹਨਾਂ ਨੂੰ ਇਹ ਦਿਨ ਪਰ ਦਿਨ ਵੱਧਦਾ ਹੀ ਚਲਿਆ ਜਾਂਦਾ ਹੈ ਪੰਜਾਬ ਦੇ।
ਤਾਂ ਇਹ ਉਹ ਸਮਾਨ ਉਸ ਨੂੰ ਇੱਥੇ ਲਿਆਂਦਾ ਗਿਆ, ਲਿਆ ਕੇ ਇੱਥੋਂ ਇਸ ਨੂੰ ਡਿਸਟਰੀਬਿਊਟ ਕੀਤਾ ਜਾਏਗਾ, ਉਹਨਾਂ ਲੋਕਾਂ ਨੂੰ ਦਿੱਤਾ ਜਾਏਗਾ ਜੋ ਲੋਕ ਜਿਨ੍ਹਾਂ ਨੂੰ ਇਸ ਦੀ ਜ਼ਰੂਰਤ ਹੈ, ਉਹਨਾਂ ਨੂੰ ਦੇ ਕੇ ਉਹਨਾਂ ਦੇ ਚਿਹਰਿਆਂ ਦੇ ਉੱਤੇ ਮੁਸਕਾਨ ਲਿਆਂਦੀ ਜਾ ਸਕੇ।
ਹਾਲਾਂਕਿ ਅੱਜ ਜਿਹੜਾ ਮੌਕਾ ਹੈ ਉਹ ਬੇਸਿਕਲੀ ਸੈਲੀਬ੍ਰੇਸ਼ਨ ਦਾ ਹੈ, ਕਿਉਂਕਿ ਅਸੀਂ ਦਾਨ ਸੈਲੀਬ੍ਰੇਸ਼ਨ ਇੱਕ ਸ਼ਹਿਰ 'ਚ ਇਨਵਾਈਟ ਕਰਦੇ ਹਾਂ, ਲੇਕਿਨ ਇਹਦੇ 'ਚ ਅਸੀਂ ਉਹ ਸਾਰੇ ਲੋਕਾਂ ਨੂੰ ਆਨਰ ਕਰਦੇ ਹਾਂ ਜਿਨ੍ਹਾਂ ਦੀ ਕੰਟਰੀਬਿਊਸ਼ਨ ਕਰਕੇ ਅਸੀਂ ਇੱਥੇ ਪਹੁੰਚੇ।
ਤਾਂ ਤਸਵੀਰ ਦੇ ਵਿੱਚ ਤੁਸੀਂ ਦੇਖ ਰਹੇ ਹੋਵੋਗੇ ਕਿ ਘਰਾਂ ਦੇ ਕੱਪੜੇ ਜਿਹੜੇ ਅਸੀਂ ਅਕਸਰ ਦੇਖਦੇ ਹਾਂ ਕਿ
ਸੋ ਅਸੀਂ
ਲੋਕ ਕਹਿ ਦਿੰਦੇ ਨੇ ਕਿ ਨਵੇਂ ਕੱਪੜੇ ਲੈਣੇ ਨੇ, ਹੁਣ ਉਹ ਪੁਰਾਣੇ ਹੋ ਗਏ, ਬਟ ਉਹ ਹਜੇ ਵੀ ਠੀਕ ਹੁੰਦੇ ਨੇ, ਉਹ ਉਹਨਾਂ ਲੋਕਾਂ ਨੂੰ ਦਿੱਤੇ ਜਾਣ ਜਿਨ੍ਹਾਂ ਨੂੰ ਇਸ ਦੀ ਜ਼ਰੂਰਤ ਹੈ। ਤਾਂ ਉਹ ਸਾਰਾ ਸਮਾਨ ਇੱਥੇ ਮੌਜੂਦ ਹੈ। ਦੂਜੇ ਪਾਸੇ ਸਾਡੇ ਸ਼ੂਜ਼ ਜਿਹੜੇ ਅਸੀਂ ਸੁੱਟ ਦਿੰਨੇ ਆ ਨਵੇਂ ਲਿਆ ਕੇ, ਤੇ ਅਸੀਂ ਕਹਿੰਦੇ ਆ ਕਿ ਹੁਣ ਇਹ ਪੁਰਾਣੇ ਹੋ ਗਏ, ਹੁਣ ਸਾਡਾ ਮਨ ਨਹੀਂ ਹੈ ਪਾਉਣ ਦਾ, ਪਰ ਉਹ ਹਰੇਕ ਆਈਟਮ ਇੱਥੇ ਮੌਜੂਦ ਮਿਲ ਰਹੀ ਹੈ। ਘਰ ਦੇ ਖਾਣ ਪੀਣ ਦੇ ਸਮਾਨ ਤੋਂ ਲੈ ਕੇ ਕੱਪੜਿਆਂ ਤੱਕ ਦਾ ਸਮਾਨ। ਰਕੇਸ਼ ਜੀ, ਜਰਾ ਇੱਕ ਵਾਰ ਇੱਧਰ ਵੀ ਆਪਾਂ ਤਸਵੀਰ ਦਿਖਾ ਦਿੰਨੇ ਆ। ਬਲੱਡ ਡੋਨੇਸ਼ਨ ਕੈਂਪ ਜਿਹੜਾ ਉਹ ਵੀ ਆਰਗੇਨਾਈਜ਼ ਕੀਤਾ ਗਿਆ, ਲੋਕ ਇੱਥੇ ਵੱਡੀ ਗਿਣਤੀ ਦੇ ਵਿੱਚ ਆ ਕੇ ਬਲੱਡ ਡੋਨੇਟ ਵੀ ਕਰ ਰਹੇ ਨੇ। ਤਾਂ ਦਵਾਈਆਂ ਵੀ ਇੱਥੇ ਰੱਖੀਆਂ ਗਈਆਂ ਨੇ। ਕੁਝ ਲੋਕ ਜਿਨ੍ਹਾਂ ਨੂੰ ਇਹ ਉਪਰਾਲਾ ਬਹੁਤ ਚੰਗਾ ਲੱਗਿਆ, ਉਹਨਾਂ ਨੇ ਨਵਾਂ ਸਮਾਨ ਵੀ ਜਿਹੜਾ ਇੱਥੇ ਡਿਸਟ੍ਰੀਬਿਊਟ ਕੀਤਾ ਕਿ ਜ਼ਰੂਰੀ ਨਹੀਂ ਕਿ ਅਸੀਂ ਸਿਰਫ ਆਪਣੇ ਘਰਾਂ ਦਾ ਪੁਰਾਣਾ ਸਮਾਨ ਹੀ ਦਈਏ, ਨਵਾਂ ਸਮਾਨ ਵੀ ਜਿਹੜਾ ਅਸੀਂ ਡਿਸਟ੍ਰੀਬਿਊਟ ਕਰੀਏ ਤਾਂ ਜੋ ਜ਼ਰੂਰਤਮੰਦ ਲੋਕਾਂ ਦੇ ਚਿਹਰੇ ਦੇ ਉੱਤੇ ਮੁਸਕਾਨ ਆ ਸਕੇ। ਦੂਜੇ ਪਾਸੇ ਘਰਾਂ ਦੇ ਖਿਡੌਣੇ, ਜਿਵੇਂ ਬੱਚੇ ਵੱਡੇ ਹੋ ਜਾਂਦੇ ਨੇ, ਖਿਡੌਣੇ ਸੁੱਟ ਦਿੰਦੇ ਨੇ, ਮਾਪਿਓ ਨਵੇਂ ਲੈ ਦਿੰਦੇ ਨੇ, ਪਰ ਇਹ ਖਿਡੌਣੇ ਵੀ ਇੱਥੇ ਮੌਜੂਦ ਨੇ ਜੋ ਕਿ ਉਹਨਾਂ ਜ਼ਰੂਰਤਮੰਦ ਬੱਚਿਆਂ ਨੂੰ ਵੀ ਡਿਸਟ੍ਰੀਬਿਊਟ ਕੀਤੇ ਜਾਣਗੇ ਤਾਂ ਜੋ ਉਹਨਾਂ ਬੱਚਿਆਂ ਦੇ ਚਿਹਰੇ ਉੱਤੇ ਮੁਸਕਾਨ ਆ ਸਕੇ। ਸਕੂਲਾਂ ਦੀਆਂ ਕਿਤਾਬਾਂ ਜਿਹੜੀਆਂ ਬੱਚੇ ਪੜ੍ਹ ਕੇ ਅਕਸਰ ਅਸੀਂ ਜਦੋਂ ਅਗਲੀ ਕਲਾਸ ਦੇ ਵਿੱਚ ਹੋ ਜਾਂਦੇ ਹਾਂ ਤਾਂ ਇਹ ਕਿਤਾਬਾਂ ਵੀ ਵੇਸਟ ਹੋ ਜਾਂਦੀਆਂ ਨੇ। ਸਟੇਸ਼ਨਰੀ ਦਾ ਸਮਾਨ ਜਿਹੜਾ ਸਾਨੂੰ ਲੱਗਦਾ ਕਿ ਇਹ ਵੇਸਟ ਹੋ ਗਿਆ, ਪਰ ਇਹ ਉਹ ਸਾਰਾ ਸਮਾਨ ਇੱਥੇ ਲੋਕਾਂ ਨੇ, ਲੁਧਿਆਣਾ ਵਾਸੀਆਂ ਨੇ ਡਿਸਟ੍ਰੀਬਿਊਟ ਕੀਤਾ। ਤਾਂ ਇੱਕ ਇੱਕ ਆਈਟਮ ਜਿਹੜੀ ਤੁਸੀਂ ਦੇਖ ਸਕਦੇ ਹੋ, ਪੁਰਾਣੇ ਟੈਲੀਫੋਨਸ ਜੋ ਹੁਣ ਯੂਜ਼ ਦੇ ਵਿੱਚ ਨਹੀਂ ਆਉਂਦੇ, ਉਹ ਵੀ ਇੱਥੇ ਡਿਸਟ੍ਰੀਬਿਊਟ ਕਰ ਦਿੱਤੇ ਗਏ ਨੇ। ਪੁਰਾਣੀਆਂ ਟਾਰਚਸ ਨੇ ਤੇ ਦੂਜੇ ਪਾਸੇ ਘਰਾਂ ਦੇ ਵਿੱਚ ਜਿਹੜਾ ਆਪਾਂ ਸਮਾਨ ਯੂਜ਼ ਕਰਦੇ ਆ। ਪਰ ਇੱਥੇ ਤੁਹਾਨੂੰ ਇੱਕ ਨਵੀਂ ਚੀਜ਼ ਦੇਖਣ ਨੂੰ ਮਿਲੇਗੀ ਕਿ ਸ਼ੈਂਪੂਜ਼, ਕੰਡੀਸ਼ਨਰਸ, ਹੇਅਰ ਆਇਲਸ, ਹਰੇਕ ਆਈਟਮ ਇੱਥੇ ਨਵੀਂ, ਜਿਵੇਂ ਤੁਸੀਂ ਦੇਖ ਸਕਦੇ ਹੋ ਸਾਬਣ ਜਿਹੜੇ ਇੱਥੇ ਲੋਕਾਂ ਨੇ ਡਿਸਟ੍ਰੀਬਿਊਟ ਕੀਤੇ ਨੇ ਵੱਡੀ ਗਿਣਤੀ ਦੇ ਵਿੱਚ, ਟੁੱਥਪੇਸਟ ਇੱਥੇ ਡਿਸਟ੍ਰੀਬਿਊਟ ਕੀਤੇ ਨੇ ਤਾਂ ਜੋ ਜਿਸ ਨੂੰ ਵੀ ਇਸ ਸਮਾਨ ਦੀ ਜ਼ਰੂਰਤ ਹੈ ਉਹਨਾਂ ਤੱਕ ਇਹ ਜ਼ਰੂਰਤ ਜਿਹੜੀ ਪਹੁੰਚਾਈ ਜਾ ਸਕੇ। ਦੂਜੇ ਪਾਸੇ ਰਕੇਸ਼ ਜੀ, ਤਸਵੀਰ ਦਿਖਾ ਦਿਓ, ਘਰਾਂ ਦੇ ਵਿੱਚ ਕਿਚਨ ਦੇ ਵਿੱਚ ਯੂਜ਼ ਹੋਣ ਵਾਲਾ ਸਮਾਨ, ਹਰੇਕ ਉਹ ਵਸਤੂ ਜਿਹੜੀ ਇੱਥੇ, ਚਾਹੇ ਚਾਵਲ ਹੋਣ, ਆਟਾ ਹੋਵੇ, ਦਾਲਾਂ ਹੋਣ, ਤਾਂ ਹਰੇਕ ਆਈਟਮ ਇੱਥੇ ਤੁਹਾਨੂੰ ਅਵੇਲੇਬਲ ਦਿਖ ਰਹੀ ਹੈ। ਜਿਵੇਂ ਕਿ ਜਸਦੇਵ ਸਿੰਘ ਸੇਖੋਂ ਜੀ ਨੇ ਦੱਸਿਆ ਕਿ ਨਵਾਂ ਸਮਾਨ ਵੀ ਲੋਕਾਂ ਨੇ ਕਾਫੀ ਜ਼ਿਆਦਾ ਇੱਥੇ ਡਿਸਟ੍ਰੀਬਿਊਟ ਕੀਤਾ, ਤਾਂ ਬਿਸਕੁਟਾਂ ਦੇ ਪੈਕਟ ਵੱਡੀ ਗਿਣਤੀ ਦੇ ਵਿੱਚ ਉਹਨਾਂ ਲੋਕਾਂ ਨੇ ਡਿਸਟ੍ਰੀਬਿਊਟ ਕੀਤੇ ਜਿਨ੍ਹਾਂ ਨੂੰ ਲੱਗਦਾ ਹੈ ਕਿ ਹਜੇ ਵੀ ਜ਼ਰੂਰਤ ਹੈ। ਉਹਨਾਂ ਜ਼ਰੂਰਤਮੰਦਾਂ ਦੇ ਚਿਹਰੇ ਤੇ ਮੁਸਕਾਨ ਲਿਆਉਣ ਦੀ, ਉਹਨਾਂ ਨੂੰ ਇਹ ਸਮਾਨ ਦੇ ਕੇ ਤਾਂ ਇਹ ਉਹ ਉਪਰਾਲਾ ਜਿਹੜਾ ਕੀਤਾ ਜਾ ਰਿਹਾ। ਇਸ ਬਾਰੇ ਤੁਹਾਡਾ ਕੀ ਕਹਿਣਾ? ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਆਪਣੀ ਰਾਏ ਵੀ ਦਿਓ।